ਨਮਸਕਾਰ, Sach Kahoon Punjabi news bulletin ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਦੇਸ਼ ਵਿੱਚ ਕਰੋਨਾ ਵਾਇਰਸ ਨਵੇਂ ਵੇਰੀਐਂਟ JN1 ਦੇ ਕਾਰਨ ਸਥਿਤੀ ਲਗਾਤਾਰ ਚਿੰਤਾਜਨਕ। ਕੇਰਲ ਦੇ ਬਾਅਦ ਹੁਣ ਦੋ ਹੋਰ ਸੂਬਿਆਂ ਵਿੱਚ ਵਾਇਰਸ ਦੇ ਕੇਸ ਆਏ ਸਾਹਮਣੇ। ਇਸ ਦੇ ਨਾਲ ਹੀ ਹੁਣ ਕੋਰੋਨਾ ਦੇ ਕੇਸ 9 ਦਿਨਾਂ ਵਿੱਚ ਭਾਰਤ ਵਿੱਚ ਹੋਏ ਦੁੱਗਣੇ। ਇਸ ਮਸਲੇ ਤੇ ਕੇਂਦਰੀ ਸਿਹਤ ਮੰਤਰਾਲਿਆ ਨੇ ਸਾਰੇ ਸੂਬਿਆਂ ਦੇ ਮੰਤਰੀਆਂ ਦੇ ਨਾਲ ਲਈ ਬੈਠਕ। ਉੱਥੇ WHO ਨੇ ਵੀ ਲੋਕਾਂ ਨੂੰ ਮਾਸਕ ਪਾਉਣ ਦੇ ਨਾਲ ਬਾਹਰ ਨਿਕਲਣ ਦੀ ਕੀਤੀ ਅਪੀਲ। ਸੰਸਦ ਦੇ ਸਰਦ ਰੁੱਤ ਇਜਲਾਸ ਦੇ 13ਵੇਂ ਦਿਨ 141 ਸਾਂਸਦਾਂ ਨੂੰ ਮੁਅੱਤਲ ਕਰਨ ਦੇ ਵਿਰੋਧ ਵਿੱਚ ਵਿਰੋਧੀ ਧਿਰ ਨੇ ਮੁੜ ਤੋਂ ਕੀਤਾ ਪ੍ਰਦਰਸ਼ਨ। ਪਹਿਲੇ ਵਿਪਕਸ਼ੀ ਸਾਂਸਦਾਂ ਨੇ ਗਾਂਧੀ ਪ੍ਰਤਿਮਾ ਦੇ ਸਾਹਮਣੇ ਸਰਕਾਰ ਦੇ ਖਿਲਾਫ ਲਾਏ ਨਾਅਰੇ, ਫਿਰ ਸੰਸਦ ਦੇ ਵਿੱਚ ਇਕੱਠੇ ਵਿਰੋਧੀ ਧਿਰ ਆਗੂਆਂ ਨੇ ਕੀਤਾ ਪ੍ਰਦਰਸ਼ਨ। ਉੱਥੇ ਕਾਂਗਰਸ ਅਧਿਅਕਸ਼ ਮੱਲਿਕਾਰਜੁਨ ਨੇ ਕਿਹਾ ਕਿ ਜਦ ਤੱਕ ਸੰਸਦ ਦਾ ਮੁਅੱਤਲ ਵਾਪਸ ਨਹੀਂ ਹੁੰਦਾ, ਵਿਰੋਧ ਦਾ ਪ੍ਰਦਰਸ਼ਨ ਐਦਾਂ ਹੀ ਰਹੇਗਾ ਜਾਰੀ। ਪੱਛਮੀ ਬੰਗਾਲ ਦੇ ਮੁੱਖ ਮੰਤਰੀ ਮਮਤਾ ਬੈਨਰਜੀ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਕੀਤੀ ਮੁਲਾਕਾਤ। ਉਹਨਾਂ ਨੇ ਕੇਂਦਰ ਤਰਫੋਂ ਬੰਗਾਲ ਨੂੰ ਮਿਲਣ ਵਾਲੇ ਫੰਡ ਰੋਕੇ ਜਾਣ ਦੀ ਦਿੱਤੀ ਸ਼ਿਕਾਇਤ। ਇਸ ਮੁੱਦੇ ਤੇ ਪ੍ਰਧਾਨ ਮੰਤਰੀ ਨੇ ਮਮਤਾ ਬੈਨਰਜੀ ਤੋਂ ਕਿਹਾ ਕਿ ਸੂਬੇ ਅਤੇ ਕੇਂਦਰ ਦੇ ਅਧਿਕਾਰੀ ਇਸ ਮੁੱਦੇ ਤੇ ਜਲਦ ਸੁਲਝਾਉਣਗੇ। ਮੀਟਿੰਗ ਦੇ ਬਾਅਦ ਮਮਤਾ ਬੋਲੀ, ਕੇਂਦਰ ਨੇ ਗਰੀਬਾਂ ਦਾ ਰੋਕਿਆ ਪੈਸਾ, ਜਨਤਾ ਹੋ ਰਹੀ ਪਰੇਸ਼ਾਨ। ਹਰਿਆਣਾ ਵਿੱਚ ਭੂਚਾਲ ਨਾਲ ਹਿੱਲੀ ਧਰਤੀ, ਰੈਕਟਰ ਸਕੇਲ ਤੇ 3 ਮਾਪੀ ਗਈ ਭੂਚਾਲ ਦੀ ਤੀਵਰਤਾ। ਪਾਣੀਪਤ ਰਿਹਾ ਮੁੱਖ ਕੇਂਦਰ। ਜ਼ਮੀਨ ਦੇ ਅੰਦਰ 5 ਕਿਲੋਮੀਟਰ ਗਹਿਰਾਈ ਵਿੱਚ ਹੋਈ ਹਲਚਲ ਤੋਂ ਬਾਹਰ ਭੱਜੇ ਲੋਕ। ਦੱਸ ਦਈਏ ਕਿ ਬੀਤੇ ਇੱਕ ਮਹੀਨੇ ਵਿੱਚ ਹਰਿਆਣਾ ਵਿੱਚ ਦੂਜੀ ਵਾਰ ਆਇਆ ਭੂਚਾਲ। ਇਸ ਤੋਂ ਪਹਿਲਾਂ ਵੀ ਇੱਥੇ ਭੂਚਾਲ ਦੇ ਝਟਕੇ ਕੀਤੇ ਗਏ ਸਨ ਮਹਿਸੂਸ। ਪ੍ਰਮੋਸ਼ਨ ਵਿੱਚ ਆਰਕਸ਼ਣ ਆਰਡਰ ਤੋਂ ਪਹਿਲਾਂ ਹੁਣ ਹਰਿਆਣਾ ਮੁੱਖ ਮੰਤਰੀ ਦੀ ਲੈਣੀ ਹੋਏਗੀ ਮਨਜ਼ੂਰੀ। ਹਰਿਆਣਾ ਸਰਕਾਰ ਨੇ ਸਾਰੇ ਪ੍ਰਸ਼ਾਸਨਿਕ ਸਚਿਵਾਂ ਨੂੰ ਗਰੁੱਪ A ਅਤੇ ਗਰੁੱਪ B ਦੇ ਅਹੁਦਿਆਂ ਦੇ ਸਾਰੇ ਕੈਡਰ ਵਿੱਚ ਪ੍ਰਮੋਸ਼ਨ ਦੇ ਵਿੱਚ ਆਰਕਸ਼ਣ ਦੇ ਲਈ ਜਾਰੀ ਨਿਰਦੇਸ਼ਾਂ ਨੂੰ ਸਖਤੀ ਨਾਲ ਕਰਨ ਦੇ ਦਿੱਤੇ ਨਿਰਦੇਸ਼। ਮੁੱਖ ਸਚਿਵ ਦੁਆਰਾ ਪ੍ਰਸ਼ਾਸਨਿਕ ਸਚਿਵਾਂ ਨੂੰ ਜਾਰੀ ਕੀਤੇ ਗਏ ਆਦੇਸ਼। ਹਰਿਆਣਾ ਵਿੱਚ ਸੰਘਣੀ ਧੁੰਦ ਨੂੰ ਲੈ ਕੇ ਮੌਸਮ ਵਿਭਾਗ ਨੇ ਜਾਰੀ ਕੀਤਾ ਅਲਰਟ। ਵਿਭਾਗ ਨੇ ਸੂਬੇ ਦੇ 15 ਜ਼ਿਲ੍ਹਿਆਂ ਵਿੱਚ 23 ਦਸੰਬਰ ਤੱਕ ਧੁੰਦ ਨੂੰ ਲੈ ਕੇ ਸਾਵਧਾਨੀ ਵਰਤਣ ਦੇ ਲੋਕਾਂ ਨੂੰ ਦਿੱਤੇ ਆਦੇਸ਼। ਪਹਾੜਾਂ ਦੀ ਹਵਾਵਾਂ ਦੇ ਨਾਲ ਹਰਿਆਣਾ ਵਿੱਚ ਰਾਤ ਦੇ ਨਾਲ ਹੁਣ ਦਿਨ ਵਿੱਚ ਵੀ ਵਧੇਗੀ ਠੰਡਕ। ਉੱਤਰ ਪੱਛਮੀ ਹਵਾਵਾਂ ਦੇ ਨਾਲ ਸੂਬੇ ਵਿੱਚ ਸਭ ਤੋਂ ਜ਼ਿਆਦਾ ਤਾਪਮਾਨ ਵਿੱਚ ਲਗਾਤਾਰ ਦਰਜ ਕੀਤੀ ਜਾ ਰਹੀ ਹੈ ਗਿਰਾਵਟ। 200 ਕਰੋੜ ਦੇ ਡਰੱਗ ਰੈਕੇਟ ਦਾ ਕਿੰਗਪਿਨ ਕੰਦੋਲੀ ਬਰੀ, ਜਲੰਧਰ ਕੋਰਟ ਵਿੱਚ ਪੁਲਿਸ ਪੇਸ਼ੀ ਨਹੀਂ ਕਰ ਪਾਈ ਕੋਈ ਸਬੂਤ ਪੇਸ਼। 11 ਸਾਲ ਤੋਂ ਜੇਲ੍ਹ ਵਿੱਚ ਸੀ ਬੰਦ। ਦੱਸ ਦਈਏ ਕਿ ਕਰੀਬ 11 ਸਾਲ ਪਹਿਲਾਂ ਦਿੱਲੀ ਪੁਲਿਸ ਦੀ ਸਪੈਸ਼ਲ ਸੈੱਲ ਨੇ ਫਰਾਰ ਹੋਏ ਰਣਜੀਤ ਸਿੰਘ ਉਰਫ ਰਾਂਝਾ ਕੰਦੋਲਾ ਨੂੰ ਕੀਤਾ ਗਿਆ ਸੀ ਗ੍ਰਿਫਤਾਰ। ਦਿੱਲੀ ਪੁਲਿਸ ਦੇ ਨਾਲ ਜਲੰਧਰ ਪੁਲਿਸ ਨੇ ਸ਼ੇਅਰ ਕੀਤੇ ਸਨ ਇਨਪੁਟ। ਪੰਜਾਬ ਦੇ ਜ਼ਿਲ੍ਹਾ ਕਪੂਰਥਲਾ ਵਿੱਚ ਫਗਵਾੜਾ ਨਜ਼ਦੀਕ ਅਨਕੰਟਰੋਲ ਹੋ ਕੇ ਨਹਿਰ ਵਿੱਚ ਡਿੱਗੀ ਕਾਰ। ਹਾਦਸੇ ਵਿੱਚ ਦੋ ਲੋਕਾਂ ਦੀ ਮੌਤ। ਘਟਨਾ ਦੀ ਸੂਚਨਾ ਮਿਲਦੇ ਹੀ ਨਜ਼ਦੀਕੀ ਨਾਕੇ ਤੇ ਖੜੇ ਪੁਲਿਸ ਕਰਮੀ ਤੁਰੰਤ ਨਹਿਰ ਵਿੱਚ ਕੁੱਦੇ। ਕਾਰ ਵਿੱਚ ਸਵਾਰ ਬਾਕੀ ਲੋਕਾਂ ਨੂੰ ਬਚਾਇਆ ਗਿਆ, ਲੇਕਿਨ ਦੋ ਲੋਕਾਂ ਨੂੰ ਬਚਾਉਣ ਵਿੱਚ ਨਾਕਾਮ ਰਹੀ ਪੰਜਾਬ ਪੁਲਿਸ। ਇੰਦਰਜੀਤ ਸਿੰਘ ਅਤੇ ਮਹਿਲਾ ਪੁਰਸ਼ੋਤਮ ਕੌਰ ਦੇ ਰੂਪ ਵਿੱਚ ਹੋਈ ਮ੍ਰਿਤਕਾਂ ਦੀ ਪਹਿਚਾਣ। ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਸਸਪੈਂਡ ਡੀਐਸਪੀ ਮੁੜ ਤੋਂ 4 ਦਿਨ ਦੇ ਰਿਮਾਂਡ ਤੇ ਤੀਜੀ ਵਾਰ ਪੁਲਿਸ ਨੇ ਅਦਾਲਤ ਵਿੱਚ ਕੀਤਾ ਪੇਸ਼। ਰਿਸ਼ਵਤਖੋਰੀ, ਗੈਂਗਸਟਰ ਦੇ ਨਾਲ ਸੰਬੰਧ ਦੇ ਲੱਗੇ ਸਨ ਆਰੋਪ। ਅਦਾਲਤ ਨੇ ਸਰਕਾਰੀ ਪੱਖ ਦੀ ਦਲੀਲਾਂ ਨੂੰ ਸੁਣਨ ਦੇ ਬਾਅਦ ਆਰੋਪੀ ਬੰਸਲ ਦੀ ਪੁਲਿਸ ਰਿਮਾਂਡ 22 ਦਸੰਬਰ ਤੱਕ ਵਧਾਈ। ਪੁਲਿਸ ਦਾ ਕਹਿਣਾ ਕਿ ਇਸ ਮਾਮਲੇ ਵਿੱਚ ਅਜੇ ਹੋਰ ਹੋ ਸਕਦੇ ਨੇ ਵੱਡੇ ਖੁਲਾਸੇ।
ਕੇਂਦਰ ਸਰਕਾਰ ਨੇ ਰਾਜਸਥਾਨ ਸਮੇਤ ਦੇਸ਼ ਦੇ ਕਿਸੇ ਵੀ ਸੂਬੇ ਵਿੱਚ 450 ਵਿੱਚ LPG cylinder ਦੇਣ ਤੋਂ ਸਾਫ਼ ਕੀਤਾ ਇਨਕਾਰ। ਰਾਜਸਥਾਨ ਵਿਧਾਨ ਸਭਾ ਚੋਣਾਂ ਵਿੱਚ ਬੀਜੇਪੀ ਨੇ ਆਪਣੇ ਘੋਸ਼ਣਾ ਪੱਤਰ ਵਿੱਚ 450 ਵਿੱਚ ਗੈਸ ਸਿਲੰਡਰ ਦੇਣ ਦਾ ਕੀਤਾ ਸੀ ਵਾਅਦਾ। ਸਮਾਜਵਾਦੀ ਪਾਰਟੀ ਦੇ ਰਾਜ ਸਭਾ ਸਾਂਸਦ ਜਾਵੇਦ ਅਲੀ ਦੇ ਸਵਾਲ ਤੇ ਕੇਂਦਰੀ ਪੈਟਰੋਲੀਅਮ ਮੰਤਰੀ ਨੇ ਦਿੱਤੀ ਆਪਣੀ ਪ੍ਰਤੀਕਰਮ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi channel.